ਸੋ ਇਹਦੇ ਦੋ ਜੋ ਮੇਨ ਫਾਇਦੇ ਹਨ, ਡਾਇਬਟਿਕ ਪੇਸ਼ੈਂਟਸ ਦੇ ਲਈ ਹੈ ਤੇ ਹਾਰਟ ਪੇਸ਼ੈਂਟਸ ਦੇ ਲਈ ਹੈ। ਕੰਜ਼ਿਊਮ ਕਰਦੇ ਹਾਂ ਤਾਂ ਉਹਦੇ ਸਾਨੂੰ 100% ਫਾਇਦਾ ਮਿਲਦਾ ਹੈ। ਇਹ ਓਬੈਸਿਟੀ ਨੂੰ ਕੰਟਰੋਲ ਕਰਦੀ ਹੈ, ਬਲੱਡ ਪ੍ਰੈਸ਼ਰ ਨੂੰ ਕੰਟਰੋਲ ਕਰਦੀ ਹੈ। ਇਹਦੇ ਵਿੱਚ ਕਾਫੀ ਮਾਈਕਰੋ ਨਿਊਟ੍ਰੀਐਂਟਸ ਪਾਏ ਜਾਂਦੇ ਨੇ, ਜਿਵੇਂ ਕਿ ਜ਼ਿੰਕ ਵਗੈਰਾ ਹੈ, ਕੈਲਸ਼ੀਅਮ ਹੈ, ਆਇਰਨ ਹੈ। ਜਿਨ੍ਹਾਂ ਨੂੰ ਗੋਡਿਆਂ ਦੀ ਦਰਦ ਰਹਿੰਦੀ ਹੈ, ਉਹ ਵੀ ਇਹਨੂੰ ਖਾ ਸਕਦੇ ਹਨ, ਕਿਉਂਕਿ ਇਹ ਵੀ ਬਾਡੀ ਦੇ ਹਰ ਤਰ੍ਹਾਂ ਦੀ ਪੇਨ ਦੇ ਵਿੱਚ ਸਹਾਇਕ ਹੁੰਦਾ ਹੈ। ਜੋ ਸਾਨੂੰ ਵੀਟ ਤੋਂ ਫਾਇਦੇ ਮਿਲਦੇ ਨੇ, ਉਹ ਤਾਂ ਸਾਨੂੰ ਮਿਲਦੇ ਹੀ ਮਿਲਦੇ ਨੇ, ਬਟ ਇਹਦੇ ਐਡੀਸ਼ਨਲ ਫਾਇਦਾ ਜਿਹੜਾ ਹੈਗਾ, ਜਿਹੜਾ ਕਿ ਇਹਨੂੰ ਫੰਕਸ਼ਨਿੰਗ ਫੂਡ ਬਣਾਉਂਦਾ ਹੈ, ਉਹ ਹੈ ਇਹਦਾ।
ਅੱਜ ਦੇ ਆਧੁਨਿਕ ਸਮੇਂ ਵਿੱਚ lifestyle ਬਦਲਣ ਨਾਲ ਸਾਡੇ ਸਰੀਰ ਨੂੰ ਕਈ ਤਰ੍ਹਾਂ ਦੇ ਗੰਭੀਰ ਰੋਗਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਅਜਿਹੇ ਵਿੱਚ ਸਧਾਰਨ ਜਿਹੀ ਲੱਗਣ ਵਾਲੀ ਜੌਂ ਦੀ ਫਸਲ ਤੁਹਾਡੇ ਸਰੀਰ ਲਈ ਰਾਮਬਾਣ ਸਾਬਿਤ ਹੋਵੇਗੀ। ਜੀ ਹਾਂ, ਅੱਜ ਦੇ ਸਮੇਂ ਜੌਂ ਮਨੁੱਖੀ ਸਰੀਰ ਲਈ ਇੰਨਾ ਗੁਣਕਾਰੀ ਹੈ ਕਿ ਤੁਸੀਂ ਜਾਣ ਕੇ ਕਣਕ ਖਾਣੀ ਛੱਡ ਜਾਓਗੇ। ਇਸ ਬਾਰੇ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਦੇ ਪਲਾਂਟ ਬਰੀਡਿੰਗ ਵਿਭਾਗ ਵਿਖੇ ਜੌਂ ਉੱਤੇ ਖੋਜ ਕਰਨ ਵਾਲੇ Dr. Simarjeet Kaur ਨੇ ਜੌਂ ਦੀ ਮਨੁੱਖੀ ਸਰੀਰ ਲਈ ਮਹੱਤਤਾ ਬਾਰੇ ਬੜੀ ਮਹੱਤਵਪੂਰਨ ਜਾਣਕਾਰੀ ਸਾਂਝੀ ਕੀਤੀ ਹੈ।
ਜੌਆਂ ਨੂੰ ਖਾਣ ਦੇ ਸਾਨੂੰ ਬਹੁਤ ਸਾਰੇ ਫਾਇਦੇ ਹਨ। ਇਹ ਸਾਡੀ ਸਿਹਤ ਦੇ ਲਈ ਬਹੁਤ ਵਧੀਆ ਹਨ। ਕਿਉਂ? ਕਿਉਂਕਿ ਜੌਆਂ ਦੇ ਵਿੱਚ ਇੱਕ ਬਹੁਤ ਮਹੱਤਵਪੂਰਨ ਤੱਤ ਹੁੰਦਾ ਹੈ, ਬੀਟਾ ਗਲੂਕਨ ਉਹਨੂੰ ਕਹਿੰਦੇ ਨੇ। ਇਹ ਇੱਕ ਡਾਈਟਰੀ ਫਾਈਬਰ ਹੈ। ਇਹ ਕੀ ਕਰਦਾ ਹੈ? ਇਹਨੂੰ ਬਹੁਤ ਸਾਰੇ ਹੈਲਥ ਕਲੇਮ ਮਿਲੇ ਹੋਏ ਨੇ ਬੀਟਾ ਗਲੂਕਨ ਨੂੰ। ਬੀਟਾ ਗਲੂਕਨ ਜਿਹੜਾ ਹੈਗਾ ਵਾ, ਉਹ ਸਾਡੇ ਸਰੀਰ ਵਿੱਚ ਜੋ ਬਾਈਲ ਬਣਦਾ ਹੈ, ਉਸ ਨੂੰ ਸਾਡੀ ਬਾਡੀ ਵਿੱਚੋਂ ਰਿਮੂਵ ਕਰਦਾ ਹੈ। ਬਾਈਲ ਬਣਾਉਣ ਦੇ ਲਈ ਸਾਡਾ ਜਿਹੜਾ ਲੀਵਰ ਆ, ਉਹ ਕੋਲੇਸਟ੍ਰੋਲ ਨੂੰ ਯੂਜ਼ ਕਰਦਾ ਹੈ। ਸੋ ਇਸ ਕਰਕੇ ਜਿਹੜਾ ਬੀਟਾ ਗਲੂਕਨ ਬਾਈਲ ਨੂੰ ਬਾਈਂਡ ਕਰਕੇ ਬਾਹਰ ਕੱਢਦਾ ਹੈ। ਇਸ ਦੌਰਾਨ, ਇਸ ਪ੍ਰੋਸੈਸ ਦੇ ਵਿੱਚ ਬਾਡੀ ਦੇ ਵਿੱਚ ਕੋਲੇਸਟ੍ਰੋਲ ਦੀ ਮਾਤਰਾ ਘੱਟ ਹੁੰਦੀ ਹੈ। ਸੋ ਨੰਬਰ 1, ਇਹ ਸਾਨੂੰ ਹਾਰਟ ਡਿਜ਼ੀਜ਼ਸ ਤੋਂ ਬਚਾਉਂਦਾ ਹੈ। ਬੀਟਾ ਗਲੂਕਨ ਦਾ ਜੋ ਮਹੱਤਵਪੂਰਨ ਫਾਇਦਾ ਹੈ। ਦੂਸਰਾ ਫਾਇਦਾ ਇਹਦਾ ਇਹ ਹੈ ਕਿ ਇਹਦਾ ਗਲਾਈਸੈਮਿਕ ਇੰਡੈਕਸ ਬਹੁਤ ਘੱਟ ਹੈ ਜਦੋਂ ਅਸੀਂ ਜੌਂ ਨੂੰ ਖਾਂਦੇ ਹਾਂ। ਸੋ ਇਸ ਕਰਕੇ ਜਦੋਂ ਅਸੀਂ ਇਹਨੂੰ ਖਾਂਦੇ ਹਾਂ ਤਾਂ ਸਾਡੀ ਸ਼ੂਗਰ ਕੰਟਰੋਲ ਰਹਿੰਦੀ ਹੈ। ਇੱਕਦਮ ਖਾਣ ਦੇ ਨਾਲ ਸਾਡੀ ਬਾਡੀ ਵਿੱਚ ਸ਼ੂਗਰ ਦਾ ਸਪਾਈਕ ਨਹੀਂ ਆਉਂਦਾ ਹੈਗਾ। ਸੋ ਇਹਦੇ ਦੋ ਜੋ ਮੇਨ ਫਾਇਦੇ ਹਨ, ਡਾਇਬਟਿਕ ਪੇਸ਼ੈਂਟਸ ਦੇ ਲਈ ਹੈ ਤੇ ਹਾਰਟ ਪੇਸ਼ੈਂਟਸ ਦੇ ਲਈ ਹੈ। ਤੀਸਰਾ ਇਹਦਾ, ਜਿਨ੍ਹਾਂ ਨੂੰ ਗੋਡਿਆਂ ਦੀ ਦਰਦ ਰਹਿੰਦੀ ਹੈ, ਉਹ ਵੀ ਇਹਨੂੰ ਖਾ ਸਕਦੇ ਹਨ, ਕਿਉਂਕਿ ਇਹ ਵੀ ਗੋਡਿਆਂ ਦੀ ਦਰਦ ਦੇ ਵਿੱਚ, ਬਾਡੀ ਦੇ ਹਰ ਤਰ੍ਹਾਂ ਦੀ ਪੇਨ ਦੇ ਵਿੱਚ ਸਹਾਇਕ ਹੁੰਦਾ ਹੈ। ਜਦੋਂ ਅਸੀਂ ਜੌਆਂ ਨੂੰ ਭਿਉਂ ਦਿੰਦੇ ਹਾਂ, ਉਹਨਾਂ ਦਾ ਸਵੇਰੇ ਉੱਠ ਕੇ ਪਾਣੀ ਬੋਇਲ ਕਰਕੇ ਅਸੀਂ ਪੀਂਦੇ ਹਾਂ। ਇਹਦੇ ਵਿੱਚ ਹੋਰ ਬਹੁਤ ਸਾਰੇ ਇਹਦੇ ਵਿੱਚ ਵਿਸ਼ੇਸ਼ਤਾਵਾਂ, ਜਿਵੇਂ ਕਿ ਓਬੈਸਿਟੀ ਨੂੰ ਕੰਟਰੋਲ ਕਰਦੀ ਹੈ, ਬਲੱਡ ਪ੍ਰੈਸ਼ਰ ਨੂੰ ਕੰਟਰੋਲ ਕਰਦੀ ਹੈ। ਇਹਦੇ ਵਿੱਚ ਕਾਫੀ ਮਾਈਕਰੋ ਨਿਊਟ੍ਰੀਐਂਟਸ ਪਾਏ ਜਾਂਦੇ ਨੇ, ਜਿਵੇਂ ਕਿ ਜ਼ਿੰਕ ਵਗੈਰਾ ਹੈ, ਕੈਲਸ਼ੀਅਮ ਹੈ, ਆਇਰਨ ਹੈ। ਸੋ ਬਾਕੀ ਸਾਰੇ ਨਿਊਟ੍ਰੀਸ਼ਨ ਕੰਪੋਜੀਸ਼ਨ ਜੋ ਸਾਨੂੰ ਵੀਟ ਤੋਂ ਫਾਇਦੇ ਮਿਲਦੇ ਨੇ, ਉਹ ਤਾਂ ਸਾਨੂੰ ਮਿਲਦੇ ਹੀ ਮਿਲਦੇ ਨੇ, ਬਟ ਇਹਦੇ ਐਡੀਸ਼ਨਲ ਫਾਇਦਾ ਜਿਹੜਾ ਹੈਗਾ, ਜਿਹੜਾ ਕਿ ਇਹਨੂੰ ਫੰਕਸ਼ਨਿੰਗ ਫੂਡ ਬਣਾਉਂਦਾ ਹੈ, ਉਹ ਹੈਗਾ ਇਹਦੇ ਵਿੱਚ ਮੌਜੂਦ ਬੀਟਾ ਗਲੂਕਨ।
ਹੁਣ ਸਾਡੇ ਮਨ ਵਿੱਚ ਇਹ ਸਵਾਲ ਉੱਠਦਾ ਏ ਕਿ ਅਸੀਂ ਜੌਂ ਨੂੰ ਕਿਸ ਰੂਪ ਵਿੱਚ ਜਾਂ ਕਿਸ ਤਰ੍ਹਾਂ ਆਪਣੇ ਭੋਜਨ ਦਾ ਹਿੱਸਾ ਬਣਾ ਸਕਦੇ ਹਾਂ।
ਇਹ ਜਿਵੇਂ ਅਸੀਂ ਹੁਣ ਕਣਕ ਨੂੰ ਅਸੀਂ ਖਾਂਦੇ ਹਾਂ ਵੀ ਰੋਟੀ ਬਣਾ ਕੇ ਖਾ ਸਕਦੇ ਹਾਂ, ਇਹਦੀ ਵੀ ਅਸੀਂ ਰੋਟੀ ਬਣਾ ਕੇ ਖਾ ਸਕਦੇ ਹਾਂ, ਕਿਉਂਕਿ ਕਣਕ ਦੇ ਮੁਕਾਬਲੇ ਇਹਦੇ ਵਿੱਚ, ਜੌਂ ਦੇ ਵਿੱਚ ਗਲੂਟਨ ਦੀ ਮਾਤਰਾ ਘੱਟ ਹੁੰਦੀ ਹੈ, ਇਸ ਕਰਕੇ ਇਹਦੀ ਰੋਟੀ ਉਨੀ ਜ਼ਿਆਦਾ ਆਸਾਨੀ ਨਾਲ ਨਹੀਂ ਬਣਦੀ। ਸੋ ਸਾਨੂੰ ਥੋੜ੍ਹੀ ਜਿਹੀ ਇਹਦੀ ਰੋਟੀ ਬਣਾਉਣ ਦੀ ਸਮਰੱਥਾ ਨੂੰ ਵਧਾਉਣ ਦੇ ਲਈ ਜਾਂ ਤਾਂ ਇਹਨੂੰ ਥੋੜ੍ਹਾ ਜਿਹਾ ਪਹਿਲਾਂ ਗੁੰਨ ਕੇ ਅੱਧਾ ਘੰਟਾ ਰੱਖ ਦਿਓ, ਦੂਸਰਾ ਤੁਸੀਂ ਇਹਨੂੰ ਥੋੜ੍ਹਾ ਜਿਹਾ ਆਇਲਿੰਗ ਵਗੈਰਾ ਲਗਾ ਦਿਓ ਤਾਂ ਕਿ ਇਹ ਥੋੜ੍ਹੇ ਸੈੱਟ ਹੋ ਜਾਵੇ, ਤਾਂ ਕਿ ਇਹਦੀ ਰੋਟੀ ਜਿਹੜੀ ਹੈਗੀ ਹੈ ਬਣਾਉਣ 'ਚ ਸਾਨੂੰ ਆਸਾਨੀ ਹੋਵੇ। ਰੋਟੀ ਜਿਹੜੀ ਆਪਣੀਆਂ ਬੀਬੀਆਂ ਸੋਰਗਮ ਦੀ ਰੋਟੀ ਬਣਾ ਸਕਦੀਆਂ ਹਨ ਜਾਂ ਮੱਕੀ ਦੀ ਰੋਟੀ ਬਣਾ ਲੈਂਦੀਆਂ ਹਨ, ਉਹ ਇਹਨੂੰ ਜੌਂ ਦੀ ਰੋਟੀ ਬੜੇ ਆਰਾਮ ਨਾਲ ਬਣਾ ਲੈਂਦੀਆਂ ਹਨ ਆਪਣੀਆਂ ਘਰੇਲੂ ਰੋਟੀ। ਦੂਸਰੀ ਗੱਲ ਇਹ ਹੈਗੀ ਆ ਕਿ ਇੱਕ ਹੋਰ ਇਹ ਸਾਡੀ ਅਸੀਂ ਪ੍ਰੈਪਰੇਸ਼ਨ ਬਣਾਈ ਆ ਕਿ ਅਸੀਂ ਕਣਕ ਦੇ ਆਟੇ ਵਿੱਚ ਮਿਕਸ ਕਰ ਸਕਦੇ ਹਾਂ, ਮੱਕੀ ਦੇ ਆਟੇ ਵਿੱਚ ਵੀ ਮਿਕਸ ਕਰ ਸਕਦੇ ਹਾਂ। ਸੋ ਮਿਕਸ ਗ੍ਰੇਨ ਆਟੇ ਦੇ ਵਿੱਚ ਵੀ ਅਸੀਂ ਇਹਨੂੰ ਆਟਾ ਬਣਾ ਕੇ ਰੋਟੀ ਵਿੱਚ ਖਾ ਸਕਦੇ ਹਾਂ। ਸੋ ਇਹ ਮਤਲਬ ਕਿ ਡਿਪੈਂਡ ਕਰਦਾ ਹੈ ਕਿ ਤੁਸੀਂ ਕਿੰਨਾ ਕਿਵੇਂ ਖਾਂਦੇ ਹੋ। ਚਾਹੇ ਤੁਸੀਂ 100% 100% ਜੌਂ ਦੇ ਆਟੇ ਦੀ ਰੋਟੀ ਖਾ ਸਕਦੇ ਹੋ ਜਾਂ ਤੁਸੀਂ 50-50 ਕਣਕ ਤੇ ਜੌਂ ਨੂੰ ਮਿਕਸ ਕਰਕੇ ਖਾ ਸਕਦੇ ਹੋ। ਦੂਸਰਾ ਖਾਣ ਦਾ ਤਰੀਕਾ ਜਿਹੜਾ ਕਿ ਪੇਸ਼ੈਂਟਸ ਲਈ ਬਹੁਤ ਲਾਹੇਵੰਦ ਹੈ, ਉਹ ਹੈ ਇਹਦਾ ਦਲੀਆ ਇੰਸਟੈਂਟ, ਕਿਉਂਕਿ ਉਹਦੇ ਵਿੱਚ ਫਾਈਬਰ ਪੂਰਾ ਹੁੰਦਾ ਹੈ। ਜਦੋਂ ਅਸੀਂ ਉਹਨੂੰ ਆਟਾ ਨਹੀਂ ਬਣਾਉਂਦੇ ਤਾਂ ਪੂਰਾ ਦਾ ਪੂਰਾ ਹੋਲ ਗ੍ਰੇਨ ਨੂੰ ਜਦੋਂ ਅਸੀਂ ਕੰਜ਼ਿਊਮ ਕਰਦੇ ਹਾਂ ਤਾਂ ਉਹਦੇ ਸਾਨੂੰ 100% ਫਾਇਦਾ ਮਿਲਦਾ ਹੈ, ਡਾਇਬੀਟਿਕ ਪੇਸ਼ੈਂਟਸ ਨੂੰ ਵੀ ਤੇ ਹਾਰਟ ਪੇਸ਼ੈਂਟਸ ਨੂੰ। ਸੋ ਦਲੀਏ ਦੇ ਫਾਰਮ ਵਿੱਚ ਅਸੀਂ ਕੰਜ਼ਿਊਮ ਕਰ ਸਕਦੇ ਹਾਂ। ਇਹਨੂੰ ਅਸੀਂ ਰੋਲਡ ਕਰਕੇ ਇਹਦੇ ਜੋ ਰੋਲਡ ਜਿਵੇਂ ਓਟਸ ਖਾਂਦੇ ਨੇ, ਇਸੇ ਤਰ੍ਹਾਂ ਹੀ ਤੁਸੀਂ ਰੋਲਡ ਇਹਦੇ ਬਾਰਲੇ ਬਣਾ ਕੇ ਵੀ ਖਾ ਸਕਦੇ ਹੋ। ਫਲੇਕਸ ਜਿਹੜੇ ਹੁੰਦੇ ਨੇ ਉਹ ਬਣ ਸਕਦੇ ਹਨ। ਇਹਨੂੰ ਭੁੰਨ ਕੇ ਇਹਦਾ ਸੱਤੂ ਬਣਾਇਆ ਜਾ ਸਕਦਾ ਹੈ, ਇਹਦੇ ਬਿਸਕਿਟ ਵੀ ਬਣਦੇ ਹਨ। ਸੋ ਇਹ ਸਾਰੀਆਂ ਚੀਜ਼ਾਂ ਅਸੀਂ ਸਾਡੇ ਫੂਡ ਐਂਡ ਨਿਊਟ੍ਰੀਸ਼ਨ ਡਿਪਾਰਟਮੈਂਟ ਨੇ ਬਣਾਈਆਂ ਹਨ ਤੇ ਉਹ ਬੜੀਆਂ ਸਕਸੈਸਫੁਲ ਹਨ, ਹਰ ਇਨਸਾਨ ਇਹਨੂੰ ਖਾ ਸਕਦਾ।
ਹਰ ਵਿਅਕਤੀ ਨੂੰ ਪ੍ਰਤੀ ਦਿਨ ਕਿੰਨੀ ਕੁ ਮਾਤਰਾ ਵਿੱਚ ਜੌਂ ਦਾ ਸੇਵਨ ਕਰਨਾ ਚਾਹੀਦਾ ਹੈ, ਇਸ ਬਾਰੇ ਵੀ Dr. Simarjeet Kaur ਨੇ ਦੱਸਿਆ ਹੈ।
ਇਹਦਾ ਇਸ ਤਰ੍ਹਾਂ ਕੋਈ ਨਹੀਂ ਕਿ ਇਹਦੇ ਵਿੱਚ ਕੋਈ ਵੀ ਟੌਕਸਿਸਿਟੀ ਨਹੀਂ ਹੈਗੀ। ਇਹਨੂੰ ਤੁਸੀਂ ਜਿੰਨਾ ਤੁਸੀਂ ਖਾ ਸਕਦੇ ਹੋ, ਮਤਲਬ ਕਿ ਇਸ ਤਰ੍ਹਾਂ ਦੀ ਸਾਇੰਟੀਫਿਕ ਖੋਜਾਂ ਵੀ ਹੋਈਆਂ ਨੇ ਕਿ ਪੇਸ਼ੈਂਟਸ ਇਹਨੂੰ ਫੁੱਲ ਡੇ, ਸਵੇਰੇ, ਦੁਪਹਿਰੇ, ਸ਼ਾਮ ਨੂੰ ਵੀ ਖਾਂਦੇ ਹਨ, ਉਹਨਾਂ ਤੇ ਕੋਈ ਸਾਈਡ ਇਫੈਕਟ ਨਹੀਂ ਹੈਗਾ। ਬਟ ਜੋ ਸਾਨੂੰ ਰਿਕਮੈਂਡੇਸ਼ਨ ਹੈਗੀ ਆ ਕਿ ਮਤਲਬ ਕਿ ਅਗਰ ਤੁਸੀਂ ਮਤਲਬ ਕਿ ਆਪਣੇ ਪੇਸ਼ੈਂਟ ਤੋਂ ਤੁਸੀਂ ਆਪਣਾ ਹਾਰਟ ਡਿਜ਼ੀਜ਼ਸ ਨੂੰ ਕੰਟਰੋਲ ਕਰਨਾ ਚਾਹੁੰਦੇ ਹੋ ਜਾਂ ਪ੍ਰੀਵੈਂਟ ਕਰਨਾ ਚਾਹੁੰਦੇ ਹੋ ਜਾਂ ਤੁਸੀਂ ਆਪਣੀ ਡਾਇਬਟੀਜ਼ ਨੂੰ ਕੰਟਰੋਲ ਤੇ ਪ੍ਰੀਵੈਂਟ ਕਰਨਾ ਚਾਹੁੰਦੇ ਹੋ, ਤਾਂ ਮਤਲਬ ਕਿ 3 ਗ੍ਰਾਮ ਤੁਹਾਨੂੰ ਬੀਟਾ ਗਲੂਕਨ ਕੰਜ਼ਿਊਮ ਕਰਨਾ ਪੈਂਦਾ ਵਾ। ਸੋ ਇਸ ਵੈਰਾਈਟੀ ਦੇ ਵਿੱਚ 4% ਬੀਟਾ ਗਲੂਕਨ ਹੈ, ਜਿਹੜੀ ਆਪਣੀ ਪੇਲ 891 ਵੈਰਾਈਟੀ ਹੈ। ਸੋ ਮੀਨਸ ਅਗਰ ਤੁਸੀਂ 100 ਗ੍ਰਾਮ ਖਾ ਰਹੇ ਹੋ, that means ਕਿ 100 ਗ੍ਰਾਮ ਪਰ ਡੇ ਖਾ ਰਹੇ ਹੋ, that means ਕਿ ਤੁਸੀਂ 4 ਗ੍ਰਾਮ ਖਾ ਰਹੇ ਹੋ। ਸੋ ਮੀਨਸ ਰਿਕਮੈਂਡਡ ਤੋਂ ਤੁਸੀਂ ਵੱਧ ਖਾ ਹੀ ਰਹੇ ਹੋ। ਸੋ that means ਕਿ ਸਫੀਸ਼ੀਐਂਟ ਇਸ ਵੈਰਾਈਟੀ ਦੇ ਵਿੱਚ ਤੁਹਾਡੀਆਂ ਜੋ ਡੇਲੀ ਰਿਕੁਆਇਰਮੈਂਟਸ ਨੂੰ ਮੀਟ ਕਰਨ ਦੇ ਲਈ ਬੀਟਾ ਗਲੂਕਨ ਮੌਜੂਦ ਹੈ। ਤੇ ਆਉਣ ਵਾਲੇ ਟਾਈਮ ਦੇ ਵਿੱਚ ਜਿਸ ਤਰ੍ਹਾਂ ਕਿ ਮੈਟਾਬੋਲਿਕ ਸਿੰਡਰੋਮ ਦੀਆਂ ਬਿਮਾਰੀਆਂ, ਜਿਵੇਂ ਕਿ ਓਬੈਸਿਟੀ ਹੋ ਗਈ, ਬਲੱਡ ਪ੍ਰੈਸ਼ਰ ਵਗੈਰਾ ਹੋ ਗਿਆ, ਇਹ ਵਧਦੀਆਂ ਜਾ ਰਹੀਆਂ ਨੇ। ਸੋ ਆਉਣ ਵਾਲੇ ਟਾਈਮ ਦੇ ਵਿੱਚ ਅਸੀਂ ਰਿਕਮੈਂਡ ਕਰਦੇ ਹਾਂ ਕਿ ਕਣਕ ਦੇ ਵਿੱਚ ਇਹਨੂੰ ਮਿਕਸ ਕਰਕੇ ਜ਼ਰੂਰ ਇਹਨੂੰ ਖਾਧਾ ਜਾਵੇ, ਆਪਣੇ ਬੱਚਿਆਂ ਨੂੰ ਦਿੱਤਾ ਜਾਵੇ, ਤਾਂ ਕਿ ਬਚਪਨ ਤੋਂ ਹੀ ਉਹਨਾਂ ਦੀ ਜਿਹੜੀ ਓਬੈਸਿਟੀ ਆ ਕੰਟਰੋਲ ਰਵੇ, ਲਿਵਰ ਡਿਜ਼ੀਜ਼ਸ ਜਿਹੜੀਆਂ ਹੈਗੀਆਂ ਨੇ ਕੰਟਰੋਲ ਰਹਿਣ, ਕੋਲੇਸਟ੍ਰੋਲ ਕੰਟਰੋਲ ਰਵੇ ਤੇ ਉਹ ਬੱਚਿਆਂ ਦੀ ਸ਼ੂਗਰ ਕੰਟਰੋਲ ਰਵੇ।
ਜੌਂ ਦੀ ਸਿਹਤ ਨੂੰ ਮਹੱਤਤਾ ਬਾਰੇ ਜਾਣਨ ਤੋਂ ਬਾਅਦ ਜੇਕਰ ਅਸੀਂ ਇਸ ਦੀ ਕਾਸ਼ਤ ਬਾਰੇ ਗੱਲ ਕਰੀਏ ਤਾਂ PAU ਨੇ ਮਨੁੱਖੀ ਖੁਰਾਕ ਲਈ PL 891 ਕਿਸਮ ਦੀ ਸਿਫਾਰਿਸ਼ ਕੀਤੀ ਏ। ਇਸ ਕਿਸਮ ਦੀ ਕਾਸ਼ਤ ਬਾਰੇ ਵੀ ਜੌਂ ਦੇ ਮਾਹਿਰ ਨੇ ਵਿਸਥਾਰ ਨਾਲ ਦੱਸਿਆ ਏ।
ਜੌਂ ਤੇ ਅਸੀਂ ਤਿੰਨ ਤਰ੍ਹਾਂ ਦੀ ਕਿਸਮਾਂ ਬਣਾਉਂਦੇ ਹਾਂ, ਹਿਊਮਨ ਫੂਡ ਵਾਸਤੇ, ਮਾਲਟ ਵਾਸਤੇ ਤੇ ਪਸ਼ੂਆਂ ਦੇ ਫੀਡ ਵਾਸਤੇ। ਸਭ ਤੋਂ ਪਹਿਲਾਂ ਮੈਂ ਤੁਹਾਨੂੰ ਮਨੁੱਖੀ ਖੁਰਾਕ, ਜਿਹੜੀ ਕਿ ਹਿਊਮਨ ਫੂਡ ਲਈ ਅਸੀਂ ਜਿਹੜੇ ਜੌਂ ਬਣਾਏ ਨੇ, ਉਹਨਾਂ ਬਾਰੇ ਦੱਸਾਂਗੀ। ਜੌਂ ਆਮ ਤੌਰ ਤੇ ਜਿਹੜੇ ਬਣਦੇ ਹੁੰਦੇ ਹਨ, ਉਹ ਛਿਲਕੇ ਵਾਲੇ ਹੁੰਦੇ ਹਨ, ਪਰ ਅਸੀਂ ਖਾਣ ਦੇ ਲਈ ਜਿਹੜੇ ਜੌਂ ਬਣਾਏ ਹਨ, ਉਹਨਾਂ ਦੇ ਵਿੱਚ ਇਹਦੀ ਖਾਸੀਅਤ ਇਹ ਹੈ ਕਿ ਇਹਨਾਂ ਨੂੰ ਜਦੋਂ ਅਸੀਂ ਥ੍ਰੈਸ਼ ਕਰਦੇ ਹਾਂ ਤਾਂ ਇਹਦਾ ਛਿਲਕਾ ਥ੍ਰੈਸ਼ਿੰਗ ਦੇ ਦੌਰਾਨ ਨਿਕਲ ਜਾਂਦਾ ਹੈ, ਜਿਵੇਂ ਕਿ ਕਣਕ ਦੇ ਵਿੱਚ ਪਾਇਆ ਜਾਂਦਾ ਹੈ। ਸੋ ਇਸ ਕਰਕੇ ਸਾਨੂੰ ਐਕਸਟਰਾ ਐਫਰਟ ਕਰਨ ਦੀ ਲੋੜ ਨਹੀਂ ਪੈਂਦੀ ਤੇ ਇਹ ਜੌਂ ਜਦੋਂ ਹੀ ਅਸੀਂ ਥ੍ਰੈਸ਼ ਕਰਦੇ ਹਾਂ ਤਾਂ ਇਹ ਖਾਣ ਦੇ ਲਈ ਤਿਆਰ ਹੁੰਦੇ ਹਨ। ਸੋ ਇਹ ਜਿਹੜੀ ਕਿਸਮ ਹੈਗੀ ਆ, ਅਸੀਂ 2019 ਵਿੱਚ ਬਣਾਈ ਸੀਗੀ ਤੇ ਇਹਨੂੰ ਅਸੀਂ ਹੱਲਲੈਸ, ਮਤਲਬ ਕਿ ਬਿਨਾਂ ਛਿਲਕੇ ਵਾਲੀ ਜੌਂ ਦੀ ਕਿਸਮ ਕਹਿੰਦੇ ਹਾਂ। ਇਹਦਾ ਝਾੜ ਜਿਹੜਾ ਕਿੱਲੇ ਚ ਆਉਂਦਾ ਵਾ, 16 ਕੁਇੰਟਲ ਆ ਜਾਂਦਾ ਹੈ। ਇਹਨੂੰ ਬਿਮਾਰੀਆਂ ਜਿਹੜੀਆਂ ਤਿੰਨ ਮੁੱਖ ਬਿਮਾਰੀਆਂ ਨੇ, ਪੀਲੀ ਕੁੰਗੀ, ਭੂਰੀ ਕੁੰਗੀ ਤੇ ਝੁੜਸ ਰੋਗ, ਤਿੰਨਾਂ ਤੋਂ ਇਹ ਰਹਿਤ ਹੈ, ਤਿੰਨਾਂ ਦਾ ਪੂਰੀ ਤਰ੍ਹਾਂ ਟਾਕਰਾ ਕਰਨ ਦੇ ਸਮਰੱਥ ਹੈ। ਇਹਨੂੰ ਅਸੀਂ 15 ਅਕਤੂਬਰ ਤੋਂ 15 ਨਵੰਬਰ ਦੇ ਵਿੱਚ ਬੀਜ ਸਕਦੇ ਹਾਂ ਤੇ ਇਹਦਾ ਜਿਹੜਾ ਪੱਕਣ ਦਾ ਸਮਾਂ ਹੈ, ਇਹ ਲਗਭਗ 144 ਦਿਨਾਂ 'ਚ ਪੱਕ ਜਾਂਦੀ ਹੈ। ਇਹਦੇ ਵਿੱਚ ਦੂਸਰੀ ਮਹੱਤਵਪੂਰਨ ਗੱਲ ਇਹ ਹੈ ਕਿ ਇਹਦੇ ਵਿੱਚ ਪ੍ਰੋਟੀਨ ਦੀ ਮਾਤਰਾ ਵੀ ਕਾਫੀ ਹਾਈ ਮਾਤਰਾ 'ਚ ਪਾਈ ਜਾਂਦੀ ਹੈ, ਜੋ ਕਿ 13% ਪ੍ਰੋਟੀਨ ਹੈ ਸਾਡੇ ਹੈ। ਕਿਸਾਨ ਪਰਿਵਾਰ ਜਿਹੜੇ ਹੈਗੇ ਨੇ, ਉਹ ਇਹਨੂੰ ਗਰੋ ਕਰਨ ਤੇ ਇਹ ਆਪਣੇ ਪਰਿਵਾਰ, ਆਪਣੇ ਪਿੰਡ ਵਾਸੀਆਂ ਦੇ ਨਾਲ ਸ਼ੇਅਰ ਕਰਨ ਇਹਦਾ ਸੀਡ ਜਿਹੜਾ ਹੈਗਾ ਵਾ।
ਪੰਜਾਬ ਖੇਤੀਬਾੜੀ ਯੂਨੀਵਰਸਿਟੀ ਤੋਂ ਗ੍ਰੀਨ ਮਾਈਕ ਦੀ ਖਾਸ ਰਿਪੋਰਟ।